ਚੰਡੋਲ ਜਿਹੜੇ ਚੱਲ ਰਹੇ ਆ, ਤੁਸੀਂ ਦੇਖ ਰਹੇ ਹੋ। ਇਹ ਬੱਚਿਆਂ ਦੇ ਝੂਟੇ, ਆਹ ਦੇਖੋ ਰੇਲ ਗੱਡੀ ਦੇਖ ਰਹੇ ਹੋ ਤੁਸੀਂ। ਬੜਾ ਵਧੀਆ ਮੇਲਾ ਭਰਿਆ ਹੋਇਆ। ਆਪਾਂ ਤੁਹਾਨੂੰ ਜਿਹੜੇ ਮੇਲੇ ਆ, ਕਿਸ਼ਤੀ ਦੇਖ ਲਓ, ਉਹ ਗਈ ਉੱਤੇ, ਕਾਫੀ ਵੱਡੀ ਕਿਸ਼ਤੀ ਆ ਜੀ ਤੇ ਨਾਲ ਚੰਡੋਲ ਚੱਲ ਰਹੇ। ਜਿਹੜੀ ਮੇਲਿਆਂ ਤੇ ਮਿਲਦੀ ਆ, ਘਿਓਰ ਹੈਗਾ, ਖਜਲਾ ਇੱਕ, ਇਹ ਮਿੱਠੇ ਵਾਲਾ ਹੁੰਦਾ, ਨਮਕ- ਨਮਕੀਨ ਵੀ ਹੁੰਦਾ ਜੀ,
ਨਮਕੀਨ ਵੀ ਹੁੰਦਾ ਹੈ, ਮੀਠੇ
ਗੁੜ ਵਾਲਾ ਵੀ ਹੁੰਦਾ ਹੈ। ਇਹ ਚੀਜ਼ ਸਾਰਾ ਕੁਝ ਇੱਥੇ ਹੈਗਾ। ਉਹ ਆ ਵੀ ਕਿੱਥੋਂ ਆਇਆ?
ਅਗੇਤੀ ਪਿੰਡ ਤੋਂ ਜੀ।
ਅੱਛਾ, ਕਿਵੇਂ ਚੱਲਦਾ ਕਾਰੋਬਾਰ? ਅੱਜ ਪਹਿਲਾ ਦਿਨ ਬਹੁਤ ਵਧੀਆ ਭਰ ਗਿਆ ਮੇਲਾ, ਹਨਾ?
ਬਹੁਤ ਵਧੀਆ ਚੱਲ ਰਿਹਾ ਜੀ। ਹਾਂ ਜੀ ਹਾਂ, ਬਹੁਤ ਵਧੀਆ ਭਰਿਆ ਜੀ।
ਹਾਏ, ਹੈਲੋ, ਕਿਹੜਾ ਪਿੰਡ ਦੱਸਿਆ ਬੇਟੇ?
ਬਲਦੀ ਖੁਰਦ ਜੀ।
ਅੱਛਾ, ਬਾਲਦ। ਸੋ ਦੂਰ ਤੱਕ ਸਵੀਟ ਸ਼ਾਪ ਸਮਾਣੇ ਤੋਂ ਹੈਗੇ ਨੇ ਇਹ, ਤੇ ਆਏ ਵਾਰ ਇਹਨਾਂ ਦਾ ਸਟਾਲ ਜਿਹੜਾ ਬਿਲਕੁਲ ਇਹਦੇ ਦਰਬਾਰ ਦੇ, ਬਾਬੇ ਦਰਬਾਰ ਦੇ ਜਿਹੜਾ ਅੱਗੇ ਲੱਗਦਾ, ਤੇ ਸਾਰਾ ਦੇਖੋ ਤਾਜ਼ੀਆਂ ਜਲੇਬੀਆਂ ਬਿਲਕੁਲ ਲਾਲ ਰੰਗ ਦੀਆਂ ਹੈ ਜੀ। ਆ ਦੇਖ ਸਕਦੇ ਹੋ ਪਿੱਛੇ ਸੀਟਿੰਗ ਅਰੇਂਜਮੈਂਟ ਇਹਨਾਂ ਦਾ ਵੀ ਸਾਰਿਆਂ ਦੇ। ਨਮਾਦਾ ਗੁੱਗਾ ਮਾੜੀ ਦੇ ਮੇਲੇ ਤੇ ਆਪਾਂ ਆਏ ਹੋਏ ਆ, ਜਿਹੜਾ ਕਿ ਤਹਿਸੀਲ ਸਮਾਣਾ ਦੇ ਵਿੱਚ ਪੈਂਦਾ ਜੀ, ਤੇ ਇਹ ਹੈ ਨਮਾਦੇ ਦਾ ਮੇਲਾ ਜਿਹੜਾ ਤੁਹਾਨੂੰ ਦਿਖਾ ਰਿਹਾ ਮੈਂ। ਤੇ ਪਹਿਲਾ ਦਿਨ ਅੱਜ ਚੌਦਾਂ ਤਰੀਕ ਆ ਨਮਾਦੇ ਦੇ ਮੇਲੇ ਦੀ। ਤੁਸੀਂ ਦੇਖ ਰਹੇ ਹੋ ਕਾਫੀ ਰਸ਼ ਇੱਥੇ, ਕਾਫੀ ਕਾਰਾਂ ਕੂਰਾਂ ਖੜੀਆਂ ਨੇ। ਇੱਥੋਂ ਜਿਹੜਾ ਮੇਲਾ ਇਹ ਸਟਾਰਟ ਹੁੰਦਾ, ਇੱਥੇ ਪਾਰਕਿੰਗ ਵਗੈਰਾ ਕਾਫੀ ਨੇ ਤੇ ਤੁਸੀਂ ਦੇਖ ਸਕਦੇ ਹੋ। ਸੋ ਮੇਰੇ ਵੱਲੋਂ ਆਪ ਜੀ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਰਹੇਗਾ, ਆਪਾਂ ਨਮਾਦਾ ਜਿਹੜਾ ਹੈਗਾ ਗੁੱਗਾ ਮਾੜੀ, ਉੱਥੇ ਮੇਲਾ ਦੇਖਣ ਆਏ ਹੋਏ ਆ ਤੇ ਮੇਲਾ ਤਿੰਨ ਦਿਨ ਚੱਲਣਾ। ਅੱਜ ਮੇਲੇ ਦਾ ਪਹਿਲਾ ਦਿਨ ਆ, ਤੁਸੀਂ ਬਣੇ ਰਹੋ ਮੇਰੇ ਨਾਲ, ਤੁਹਾਨੂੰ ਮੇਲਾ ਜਿਹੜਾ ਆਪਾਂ ਦਿਖਾਉਂਦੇ ਆ। ਇਹ ਹੈ ਇੱਥੋਂ ਦੇ ਨੌਜਵਾਨ, ਕਿੱਥੋਂ ਆਏ ਬਈ ਜਵਾਕੋ?
ਫਤਿਹਗੜ੍ਹ ਬਹਾਦਰ ਤੋਂ ਜੀ।
ਅੱਛਾ ਅੱਛਾ ਅੱਛਾ, ਇਹ ਅੱਛਾ ਅੱਛਾ, ਕਿਵੇਂ ਦੇਖਦੇ ਹੋ ਮੇਲਾ ਇਹ ਕਿੰਨੇ ਦਿਨ ਚੱਲਣਾ?
ਮੇਲਾ ਬਹੁਤ ਵਧੀਆ ਲੱਗਿਆ ਜੀ ਸਾਨੂੰ, ਵੰਡਰਫੁਲ, ਬਹੁਤ ਸੋਹਣਾ ਜੀ ਮੇਲਾ, ਬਹੁਤ ਸੋਹਣਾ ਦੇਖਦੇ ਜੀ, ਸੰਗਤ ਬਹੁਤ ਆ ਰਹੀ ਹੈ ਮੇਲੇ ਤੇ।
ਅੱਛਾ, ਪਿਛਲੇ ਸਾਲ ਨਾਲੋਂ ਵੱਧ ਭਰਿਆ?
ਹਾਂ, ਵੱਧ ਕਰ ਰਹੇ। ਅੱਜ ਪਹਿਲਾ ਦਿਨ ਆ ਜੀ ਮੇਲੇ ਦਾ, ਪਰ ਰੌਣਕ ਦੇਖ ਲਓ, ਫੁੱਲ ਰੌਣਕ।
ਹਾਂ, ਠੀਕ ਆ, ਬਹੁਤ ਧੰਨਵਾਦ। ਸੋ ਇਹ ਹੈ ਅੱਜ ਪਹਿਲੇ ਦਿਨ ਮੇਲੇ ਦਾ, ਤੁਸੀਂ ਮੇਰੇ ਨਾਲ ਬਣੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ। ਤੇ ਵੱਡੇ ਵੱਡੇ ਚੰਡੋਲ ਜਿਹੜੇ ਚੱਲ ਰਹੇ ਆ, ਤੁਸੀਂ ਦੇਖ ਰਹੇ ਹੋ। ਇਹ ਬੱਚਿਆਂ ਦੇ ਝੂਟੇ, ਆਹ ਦੇਖੋ ਰੇਲ ਗੱਡੀ ਦੇਖ ਰਹੇ ਹੋ ਤੁਸੀਂ। ਬੜਾ ਵਧੀਆ ਮੇਲਾ ਭਰਿਆ ਹੋਇਆ। ਆਪਾਂ ਤੁਹਾਨੂੰ ਜਿਹੜੇ ਮੇਲੇ ਆ, ਕਿਸ਼ਤੀ ਦੇਖ ਲਓ, ਉਹ ਗਈ ਉੱਤੇ, ਕਾਫੀ ਵੱਡੀ ਕਿਸ਼ਤੀ ਆ ਜੀ ਤੇ ਨਾਲ ਚੰਡੋਲ ਚੱਲ ਰਹੇ ਆ, ਤੇ ਚੰਡੋਲ ਇੱਥੇ ਕਾਫੀ ਲੱਗੇ ਹੋਏ ਤੁਸੀਂ ਦੇਖ ਰਹੇ ਹੋ। ਪਰਲੇ ਪਾਸੇ ਵੀ ਚੰਡੋਲ ਚੱਲ ਰਿਹਾ। ਅੱਜ ਪਹਿਲਾ ਦਿਨ ਆ, ਪਿਛਲੇ ਵਾਰ ਨਾਲੋਂ ਐਤਕੀ ਜਿਹੜਾ ਮੇਲਾ ਕਾਫੀ ਜ਼ਿਆਦਾ ਭਰਿਆ ਹੋਇਆ ਤੇ ਤੁਸੀਂ ਦੇਖ ਰਹੇ ਹੋ। ਤੇ ਆਪਾਂ ਪਹਿਲਾਂ ਵੀ ਤੁਹਾਨੂੰ ਜਿਹੜੇ ਮੇਲੇ ਇਸ ਤਰ੍ਹਾਂ ਦੇ ਦਿਖਾਉਂਦੇ ਰਹਿੰਦੇ ਆ, ਤੇ ਆਓ ਆਪਾਂ ਅੱਗੇ ਤੁਹਾਨੂੰ ਸਾਰਾ ਮੇਲਾ ਫਿਰ ਕੇ ਦਿਖਾਵਾਂਗੇ, ਨਾਲੇ ਅੰਦਰ ਆਪਾਂ ਗੁੱਗਾ ਮਾੜੀ ਦੇ ਮੱਥਾ ਟੇਕ ਕੇ ਜਿਹੜਾ ਉਹ ਆਵਾਂਗੇ। ਪੁਲਿਸ ਕਰਮਚਾਰੀ ਵੀ ਆਪਣੀ ਡਿਊਟੀ ਬਾਖੂਬੀ ਜਿਹੜੀ ਉਹ ਨਿਭਾ ਰਹੇ ਨੇ। ਇੱਧਰ ਕਾਰ ਖੜੀ ਆ, ਇੱਧਰ ਵੀ ਫਾਸਟ ਫੂਡ ਵਗੈਰਾ, ਪਿੰਡਾਂ ਦੇ ਲੋਕ ਜਿਹੜੇ ਦੂਰ ਦੂਰ ਤੋਂ ਇੱਥੇ ਆਏ ਹੋਏ ਆ। ਸੋ ਤੁਸੀਂ ਦੇਖ ਰਹੇ ਹੋ ਇੱਧਰ ਵੀ ਕਾਰਾਂ ਤੇ ਸਟੈਂਡ ਬਣੇ ਹੋਏ ਆ, ਤੇ ਇੱਧਰ ਖੱਬੇ ਪਾਸੇ ਖੋਏ ਵਾਲੀ ਕੁਲਫੀ, ਇੰਜੋਏ ਫਰੈਸ਼ ਸੋਡਾ, ਇਸ ਤਰ੍ਹਾਂ ਦੇਖ ਲਓ ਤੁਸੀਂ ਜਿਹੜੇ ਆ ਰੇਹੜੀਆਂ ਫਾਸਟ ਫੂਡ ਦੀਆਂ ਉਹ ਲੱਗੀਆਂ ਹੋਈਆਂ, ਜਿਹੜਾ ਸੋਡਾ ਉਹ ਵੀ ਇੱਥੇ ਲੱਗਿਆ ਹੋਇਆ। ਭੈਣੀ ਸਾਹਿਬ ਵਾਲੀ ਜਿਹੜੀ ਕੁਲਫੀ ਆ ਉਹ ਵੀ ਜਿਹੜੀ ਇੱਥੇ ਲੱਗੀ ਹੋਈ ਹੈ ਜੀ। ਤੇ ਇਸੇ ਤਰ੍ਹਾਂ ਸੱਜੇ ਹੱਥ ਦੇਖੋਗੇ ਭੂਤ ਮੂੰਹ ਮੁਕਟ ਲੱਗੇ ਹੋਏ ਆ, ਹੋਰ ਕਾਫੀ ਬੱਚਿਆਂ ਦੇ ਖਿਡੌਣੇ ਤੁਸੀਂ ਦੇਖ ਰਹੇ ਹੋ।
ਇੱਧਰ ਦੇਖੋਗੇ, ਇੱਧਰ ਵੀ ਬੜੇ ਸਵਾਦ ਕੁਲਚੇ ਛੋਲੇ ਤੇ ਭੈਣੀ ਸਾਹਿਬ ਕੁਲਫੀ ਫੇਰ ਆ ਗਈ ਆ। ਤੇ ਬੱਚਿਆਂ ਦੇ ਖਿਡੌਣੇ ਬਹੁਤ ਹੈਗੇ ਆ, ਮੁਕਟ ਹੈਗੇ ਆ। ਤੁਸੀਂ ਦੇਖ ਰਹੇ ਹੋ ਨਾਲ ਵਿਚਾਰੇ ਕਾਰ 'ਚ ਵੀ ਜਾ ਰਹੇ ਆ, ਹੌਲੀ ਹੌਲੀ ਦੇਖ ਰਹੇ ਨੇ। ਤੇ ਬਾਬਾ ਜੀ ਇੱਧਰ ਰਗੜਾ ਚੱਲ ਰਿਹਾ ਬਾਬਾ ਜੀ ਦਾ। ਬਾਬਾ ਜੀ, ਰਗੜਾ ਚੱਲ ਰਿਹਾ ਪੂਰਾ। ਬੋਲੇ ਸੋ ਨਿਹਾਲ। ਲਓ ਜੀ, ਖਜਲਾ ਆ ਗਿਆ, ਮਸ਼ਹੂਰ ਮਠਿਆਈ ਜਿਹੜੀ ਮੇਲਿਆਂ ਤੇ ਮਿਲਦੀ ਆ। ਘਿਓਰ ਹੈਗਾ, ਖਜਲਾ ਇੱਕ ਇਹ ਮਿੱਠੇ ਵਾਲਾ ਹੁੰਦਾ, ਨਮਕ- ਨਮਕੀਨ ਵੀ ਹੁੰਦਾ ਜੀ?
नमकीन भी होता है, मीठे वाला गुड़ वाला ये चीनी वाला है, कम मीठे वाला भी होता है।
गुड़ वाला भी होता है, ये चीनी वाला है। आज कहाँ से आए हो आप लोग?
हम डिस्ट्रिक्ट बुलंदशहर यूपी के हैं।
ਯੂਪੀ ਕੇ ਆ, ਅੱਛਾ, thank you ਬਾਈ। ਤੇ ਦੋਨੇ ਪਾਸੇ ਸੜਕ ਦੇ ਆ, ਟੈਟੂ ਵਾਲਾ ਆ ਗਿਆ, ਬ- ਨਮਕੀਨ ਵਾਲਾ ਆ ਗਿਆ ਜੀ। ਤੁਸੀਂ ਦੇਖ ਰਹੇ ਹੋ ਕਾਫੀ ਮੇਲਾ ਜਿਹੜਾ ਉਹ ਭਰਿਆ ਹੋਇਆ। ਦੇਖੋ ਖਜਲਾ ਜਿਹੜਾ ਬਣ ਰਿਹਾ, ਇਸ ਤਰ੍ਹਾਂ ਇਹ ਤਿਆਰ ਉਹ ਕੀਤਾ ਜਾ ਰਿਹਾ ਹੈਗਾ ਜੀ। ਸੋ ਇੱਧਰ ਖਜਲੇ ਦੀ ਤੁਸੀਂ ਦੁਕਾਨਾਂ ਦੇਖ ਰਹੇ ਹੋ, ਕਾਫੀ ਸ਼ੁਰੂ ਦੇ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਹੈਗੀਆਂ ਨੇ। ਇੱਧਰ ਨੂੰ ਵੀ ਦੂਰ ਤੱਕ ਤੁਸੀਂ ਦੇਖ ਰਹੇ ਹੋ ਮੇਲਾ ਕਾਫੀ ਦੂਰ ਤੱਕ ਜਿਹੜਾ ਲੱਗਿਆ। ਤੇ ਫਾਸਟ ਫੂਡ ਟਿੱਕੀਆਂ ਵਗੈਰਾ ਤੁਸੀਂ ਦੇਖ ਰਹੇ ਹੋ, ਪਕੌੜੇ ਆ। ਬਾਈ ਨੇ ਕਾਫੀ ਬੜੇ ਸਾਫ ਸੁਥਰੇ ਢੰਗ ਨਾਲ ਜਿਹੜੇ ਆ ਢੱਕ ਕੇ ਰੱਖੇ ਹੋਏ ਆ। ਜਲੇਬੀਆਂ ਵੀ ਇਹਨਾਂ ਕੋਲੇ, ਜਲੇਬੀ ਕੱਢ ਕੇ ਦਿਖਾ ਯਾਰ। ਇਹ ਮਦਾਨੀ ਇਹ ਤਾਂ ਹੀ ਸਵਾਦ ਬਣਦੀ ਆ ਨਾ, ਅਸਲੀ ਜਲੇਬੀ ਤਾਂ ਉਹੀ ਹੁੰਦੀ ਆ। ਆ ਦੇਖੋ ਬਾਈ ਜੀ ਹੁਣ ਕੱਢ ਕੇ ਦਿਖਾਉਣਗੇ ਜਲੇਬੀ। ਤੇ ਪਕੌੜੇ ਬੜੇ ਸਾਫ ਸੁਥਰੇ ਢੰਗ ਨਾਲ ਨਾ ਰੱਖੇ, ਭਵਾਨੀਗੜ੍ਹ ਤੋਂ ਇਹ ਆਏ ਹੋਏ ਨੇ। ਲਓ ਜੀ, ਕਿਆ ਸੋਹਣੀ ਜਲੇਬੀ ਵੀਰ ਨੇ ਆਪਣੇ ਕਹੇ ਦੇ ਮਿੰਟ ਲਾਇਆ ਕੱਢਣ ਨੂੰ। ਆਹ ਦੇਖੋ, ਇਹ ਪੂਰੇ ਲਾਲ ਰੰਗ ਵਾਲੀਆਂ ਇਹ ਹੁੰਦੀਆਂ ਅਸਲੀ ਜਲੇਬੀਆਂ। ਦੋ ਦੋ ਦਿਨ ਪਹਿਲਾਂ ਇਹ ਪਹਿਲਾਂ ਖਮੀਰ ਉਠਾਉਂਦੇ ਆ ਜੀ, ਤੇ ਖਮੀਰ ਉਠਾਇਆ ਜਾਂਦਾ, ਫਿਰ ਇਹ ਜਾ ਕੇ ਤਿਆਰ ਹੁੰਦੇ ਆ। ਅੱਜ ਕੱਲ ਤਾਂ ਜਿਹੜੇ ਲੋਕਲ ਹੈਗੇ ਭਾਈ ਉਹ ਏਦਾਂ ਹੀ ਕੱਢੀ ਜਾਂਦੇ ਆ, ਮੈਦਾ ਘੋਲਿਆ ਨਾਲ ਦੀ ਨਾਲ ਪਾ ਦਿੰਦੇ ਆ। Thank you ਬਾਈ ਜੀ। ਸੋ ਇਸ ਤਰ੍ਹਾਂ ਜਿਵੇਂ ਤੁਸੀਂ ਹਨਾ ਦੇਖੋਗੇ, ਆਹ ਬੱਚਿਆਂ ਦੇ ਖੇਡਣੇ ਹੋ ਗਏ ਆ, ਆਹ ਅੰਡਰਵੀਅਰ ਹੋ ਗਏ ਜੀ, ਆ ਹੋਰ ਸਾਹਮਣੇ ਤੁਸੀਂ ਦੇਖ ਰਹੇ ਹੋ ਲੋਅਰਾਂ ਹੋ ਗਈਆਂ, ਸ਼ਰਟਾਂ ਹੋ ਗਈਆਂ, ਬੱਚਿਆਂ ਦੇ ਕੱਪੜੇ ਹੋ ਗਏ। ਇਸ ਤਰ੍ਹਾਂ ਆਮ ਮੇਲੇ ਤਰ੍ਹਾਂ ਜਿਹੜਾ ਮੇਲਿਆਂ 'ਚ ਲੱਗਿਆ ਹੁੰਦਾ ਉਵੇਂ ਦਾ ਜਿਹੜਾ ਸਮਾਨ ਉਹ ਇੱਥੇ ਲੱਗਿਆ ਹੋਇਆ ਜੀ। ਤੇ ਇੱਧਰ ਵੀ ਤੁਸੀਂ ਜਿੱਧਰ ਵੀ ਨਿਗਾਹ ਮਾਰੋਗੇ, ਉੱਧਰ ਵੀ ਤੁਹਾਨੂੰ ਜਿਹੜਾ ਸਾਰਾ ਇਹ ਸਮਾਨ ਬੱਚਿਆਂ ਦਾ ਖੇਡਾਂ ਵਾਲਾ ਉਹ ਮਿਲੇਗਾ ਜੀ। ਤੇ ਸਾਹਮਣੇ ਵਾਲੇ ਪਾਸੇ ਦੇਖਦੇ ਆ, ਇੱਧਰ ਵੀ ਪਕੌੜਿਆਂ ਦੀ ਫਾਸਟ ਫੂਡ ਦੀਆਂ ਜਿਹੜੀਆਂ ਉਹ ਸਟਾਲ ਲੱਗੇ ਹੋਏ ਆ। ਵੀ ਵਿਚਾਰਾ ਕੁਲਚੇ ਛੋਲਿਆਂ ਵਾਲਾ ਨਾਲ ਬਰਗਰ ਬੁਰਗਰ ਰੱਖਿਆ ਹੋਇਆ, ਫਰੈਸ਼ ਜਿਹੜਾ ਫਰੂਟ ਚਾਟ ਇੱਧਰ ਤੁਸੀਂ ਦੇਖ ਰਹੇ ਹੋ। ਇੱਧਰ ਵੀ ਤੁਸੀਂ ਵੇਖ ਰਹੇ ਹੋ ਬੱਚਿਆਂ ਦੇ ਖਿਡੌਣੇ ਆਦਿ ਸਾਰਾ ਕੁਝ ਇੱਥੇ ਹੈਗਾ। ਉਹ ਆ ਵੀ ਕਿੱਥੋਂ ਆਇਆ?
ਅਗੇਤੀ ਪਿੰਡ ਤੋਂ ਜੀ।
ਅੱਛਾ, ਕਿਵੇਂ ਚੱਲਦਾ ਕਾਰੋਬਾਰ? ਅੱਜ ਪਹਿਲਾ ਦਿਨ ਬਹੁਤ ਵਧੀਆ ਭਰ ਗਿਆ ਮੇਲਾ ਹਨਾ।
ਵਧੀਆ ਚੱਲ ਰਿਹਾ ਜੀ। ਹਾਂ ਜੀ ਹਾਂ, ਬਹੁਤ ਵਧੀਆ ਭਰਿਆ ਜੀ।
ਤੇ ਬਾਈ ਐਨਕਾਂ ਵਾਲਾ, ਉਹ ਯਾਰ ਗੱਲ ਸੁਣ। ਸੋ ਅੱਗੇ ਚੱਲਦੇ ਆ, ਇੱਧਰ ਵੀ ਭੈਣੀ ਸਾਹਿਬ ਵਾਲੀ ਜਿਹੜੀ ਆ ਕੁਲਫੀ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੈ? ਕਿਵੇਂ ਚੱਲਦਾ ਕੰਮ? ਚਲੋ ਵਧੀਆ। ਤੇ ਅੱਗੇ ਇਸੇ ਤਰ੍ਹਾਂ ਨਿੰਬੂ ਪਾਣੀ, ਕੋਲਡ ਡਰਿੰਕ, ਪਕੌੜੇ, ਲਾਲ ਪਕੌੜੇ ਰੰਗ ਵਾਲੇ ਦੇਖ ਰਹੇ ਹੋ ਤੁਸੀਂ, ਮਸਾਲਾ ਭੁੱਕਿਆ ਜਾ ਰਿਹਾ ਉੱਤੇ। ਇਹ ਹੈ ਨਮਾਦਿਆਂ ਦਾ ਮੇਲਾ ਜਿਹੜਾ ਪਟਿਆਲਾ ਦੇ ਵਿੱਚ ਪੈਂਦਾ ਜੀ, ਹਰ ਸਾਲ ਇਹ ਲੱਗਦਾ ਹੈਗਾ। ਆਪਾਂ ਪਿਛਲੇ ਸਾਲ ਵੀ ਜਿਹੜਾ ਤੁਹਾਨੂੰ ਮੇਲਾ ਪੂਰਾ ਜਿਹੜਾ ਕਿ ਉਹ ਦਿਖਾਇਆ ਸੀਗਾ।
ਚੱਲਦੇ ਹਾਂ ਆਪਾਂ ਅੰਦਰ, ਜਿੱਧਰ ਮੱਥਾ ਟੇਕਾਂਗੇ ਮਾੜੀ ਤੇ। ਗੁੱਗਾ ਮਾੜੀ ਨਮਾਦਿਆਂ ਜਿਹੜੀ ਮਸ਼ਹੂਰ ਆ, ਪ੍ਰਸਿੱਧ ਜਿਹੜੀ ਇਹ ਦੇਸ਼ ਪ੍ਰਦੇਸ਼ਾਂ ਵਿੱਚ ਜਿਹੜੀ ਆ ਆਪਣੀ ਗੁੱਗਾ ਮਾੜੀ ਇਹ ਪ੍ਰਸਿੱਧ ਆ ਜੀ। ਤੇ ਇਸੇ ਤਰ੍ਹਾਂ ਦੇਖ ਰਹੇ ਹੋ ਇੱਧਰ ਵੀ ਜਿਹੜਾ ਜਲੇਬੀਆਂ ਲੱਗੀਆਂ ਹੋਈਆਂ, ਪਕੌੜੇ ਦੇ ਸਟਾਲ ਲੱਗੇ ਹੋਏ ਆ। ਤੁਸੀਂ ਦੇਖ ਰਹੇ ਹੋ ਪਿੰਡਾਂ ਤੋਂ ਦੂਰੋਂ ਦੂਰੋਂ ਜਿਹੜੇ ਆ ਲੋਕ ਮੱਥਾ ਟੇਕਣਾ, ਪਹਿਲਾ ਦਿਨ ਚੱਲ ਰਿਹਾ ਹੈਗਾ। ਤੇ ਸੱਜੇ ਖੱਬੇ ਤੁਸੀਂ ਦੇਖ ਰਹੇ ਹੋ ਖਜਲਾ ਹੀ ਖਜਲਾ। ਆਹ ਲੈ ਖਜਲਾ ਦੇਖੋ, ਘਿਓਰ ਦੇਖੋ ਹੈ ਜੀ। ਸਾਹਮਣੇ ਵੀ ਦੇਖੋਗੇ ਤੁਸੀਂ ਖਜਲੇ ਦੀਆਂ ਦੁਕਾਨਾਂ ਜ਼ਿਆਦਾ ਤੌਰ ਤੇ ਹੈਗੀਆਂ ਨੇ। ਤੇ ਜਿਹੜੀ ਮੇਲਿਆਂ ਦੀ ਸ਼ਾਨ ਹੁੰਦੀ ਹੈ, ਜਲੇਬੀਆਂ ਹੋ ਗਈਆਂ, ਖਜਲਾ ਹੋ ਗਿਆ, ਲੋਕ ਜਿਹੜੀ ਆ ਇਹ ਇੱਥੇ ਛਕਦੇ ਹੈਗੇ ਆ। ਲਓ ਜੀ, ਖਜਲੇ ਦੀ ਦੁਕਾਨਾਂ ਬਹੁਤ ਨੇ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਲਾਂ, ਉਹ ਸਾਹਮਣੇ ਦੇਖੋ ਬਣ ਰਿਹਾ ਖਜਲਾ, ਇਸ ਤਰ੍ਹਾਂ ਜਿਹੜਾ ਇੱਥੇ ਬਣਾਇਆ ਜਾ ਰਿਹਾ ਹੈ। ਜੇ ਦੇਖੋ ਤੁਸੀਂ ਇੱਧਰ ਖਿਡੌਣਿਆਂ ਦੀਆਂ, ਬੱਚਿਆਂ ਦੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਖਿਡੌਣਿਆਂ ਦੀਆਂ ਸਾਰੇ ਪਾਸੇ ਲੱਗੀਆਂ ਹੋਈਆਂ ਨੇ। ਆਹ ਦੇਖ ਸਕਦੇ ਹੋ ਇੱਧਰ ਵੀ ਤੁਸੀਂ ਸਾਰਾ ਦੂਰ ਤੱਕ ਦੇਖੋ, ਸਾਰਾ ਬਾਜ਼ਾਰ ਹੀ ਇਹ ਇਹ ਜਿਹੜਾ ਖਿਡੌਣਿਆਂ ਦਾ ਜਾਂ ਘਰਾਂ ਦੇ ਵਰਤਣ ਵਾਲੀਆਂ ਚੀਜ਼ਾਂ ਦਾ ਲੱਗਿਆ। ਪਰਸ ਹੈਗੇ ਆ, ਬੈਗ ਹੈਗੇ ਆ ਇਸ ਮੇਲੇ ਦੇ ਵਿੱਚ, ਤੁਸੀਂ ਉਹ ਦੇਖ ਸਕਦੇ ਹੋ। ਕਿੱਥੋਂ ਆਏ ਬੱਚੇ?
ਬਲਦੀ ਖੁਰਦ ਤੋਂ ਜੀ।
ਅੱਛਾ ਅੱਛਾ, ਮੇਲਾ ਦੇਖਣ ਆਏ?
ਹਾਂਜੀ।
ਚਲੋ thank you, thank you. ਹਾਂਜੀ ਬੇਟੇ, ਕਿੱਥੋਂ ਆਏ? ਹੈਲੋ, ਕਿਹੜਾ ਪਿੰਡ ਦੱਸਿਆ ਬੇਟੇ?
ਬਲਦੀ ਖੁਰਦ ਜੀ।
ਅੱਛਾ, ਬਾਲਦ। ਸੋ ਦੂਰ ਤੱਕ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦਿਖਾ ਦੇਵਾਂ, ਦੇਖੋ ਬ- ਬਾਜ਼ਾਰ ਕਿਵੇਂ ਸਜਿਆ ਹੋਇਆ ਹੈਗਾ। ਆਹ ਦੇਖੋ ਦੂਰ ਦੂਰ ਤੱਕ ਦੇਖੋ ਤੁਸੀਂ ਕਿਵੇਂ ਜਿਹੜੀ ਸੰਗਤ ਉਹ ਇਕੱਠੀ ਹੋਈ ਹੈਗੀ ਆ। ਸੋ ਨਵੇਂ ਜਿਹੜੇ ਸਬਸਕ੍ਰਾਈਬਰ ਮਿਲ ਗਏ, ਬੇਟੀ ਕਹਿੰਦੀ ਮੈਂ ਤੁਹਾਡਾ ਚੈਨਲ ਸਬਸਕ੍ਰਾਈਬ, ਉਹਨਾਂ ਦਾ ਵੀ ਚੈਨਲ ਆ ਕੋਈ, ਚਲੋ ਮੈਨੂੰ ਆਪਦਾ ਚੈਨਲ ਉਹ ਭੇਜ ਦੇਣਗੇ। ਤੇ ਇੱਧਰ ਖਜਲਾ ਹੀ ਖਜਲਾ ਸਾਰੇ ਆ ਦੇਖੋ, ਆਗਰੇ ਦਾ ਪੇਠਾ ਇੱਥੇ ਵੀ ਪਹੁੰਚ ਗਿਆ ਹੈਗਾ। ਚੱਲਦੇ ਆ ਅੱਗੇ, ਦੇਖ ਰਹੇ ਹੋ ਤੁਸੀਂ ਬਾਜ਼ਾਰ ਕਾਫੀ ਸਿਰੇ ਸਜੇ ਹੋਏ ਆ। ਚਾਵਲ ਕੇ ਦਾਣੇ ਪਰ ਨਾਮ ਲਿਖਵਾ ਲਿਖਵਾਏ, ਇਸ ਤਰ੍ਹਾਂ ਕੁਛ ਇਹਦੇ ਚੱਲ ਰਿਹਾ ਸਾਰਾ ਕੁਛ। ਕਾਫੀ ਮੇਲੇ ਵਿੱਚ ਦੇਖਣ ਨੂੰ ਨਵੀਆਂ ਚੀਜ਼ਾਂ ਇੱਥੇ ਮਿਲ ਰਹੀਆਂ ਆਪਾਂ ਨੂੰ। ਜਲੇਬੀਆਂ ਦੇਖ ਸਕਦੇ ਹੋ, ਇੱਥੇ ਸਟਾਲ ਲੱਗੇ ਹੋਏ ਆ, ਪਕੌੜਿਆਂ ਦੇ ਲੱਗੇ ਹੋਏ ਆ ਤੁਸੀਂ ਸਾਰੇ। ਪਿੱਛੇ ਜਿਹੜਾ ਸਿਟਿੰਗ ਦਾ ਅਰੇਂਜਮੈਂਟ ਵੀ ਉਹ ਪਿੱਛੇ ਹੈਗਾ। ਚੱਲਦੇ ਆ ਅੱਗੇ। ਆਹ ਦੇਖੋ ਹਨਾ, ਜਿਵੇਂ ਅੰਦਰ ਜਿਹੜਾ ਪ੍ਰਸ਼ਾਦ ਉਹ ਚੜਦਾ ਹੈਗਾ, ਤੇਲ ਹੋ ਗਿਆ, ਲੱਡੂ ਹੋ ਗਏ, ਇਹ ਇੱਥੇ ਸਾਰਾ ਕੁਝ ਜਿਹੜਾ ਚੜਦਾ ਹੈਗਾ ਜੀ। ਤੇ ਸਾਹਮਣੇ ਦੇਖੋਗੇ ਇੱਧਰ ਵੀ ਸਾਰੇ ਬਾਜ਼ਾਰ ਹੀ ਬਾਜ਼ਾਰ ਲੱਗਿਆ, ਸੌ ਰੁਪਏ ਸੇਲ ਲੱਗੀ ਹੋਈ ਆ, ਕੋਈ ਕਿਤੇ ਤੌਲੀਏ ਦੀ ਸੇਲ ਲੱਗੀ ਹੈ, ਕੋਈ ਖਿਡੌਣਿਆਂ ਦੀ ਸੇਲ ਜਿਹੜੀ ਉਹ ਲੱਗੀ ਹੋਈ ਤੁਸੀਂ ਦੇਖ ਰਹੇ ਹੋ। ਤੇ ਇਹ ਹੈ ਇੱਧਰ ਵੀ ਬੱਚਿਆਂ ਦੇ ਖਿਡੌਣਿਆਂ ਦੀ ਸੇਲ ਜਿਹੜੀ ਆ। ਤੇ ਬਿਲਕੁਲ ਆਪਾਂ ਗੁੱਗਾ ਮਾੜੀ ਜੀ ਦੇ ਸਾਹਮਣੇ ਆ ਗਏ ਆ। ਚੱਲਾਂਗੇ ਆਪਾਂ ਅੰਦਰ, ਪਹਿਲਾਂ ਤੁਹਾਨੂੰ ਜਿਹੜਾ ਰੌਣਕ ਮੇਲਾ ਇੱਥੇ ਦਾ ਉਹ ਦਿਖਾ ਦਈਏ। ਚੱਲਦੇ ਆ ਅੱਗੇ, ਹੋਰ ਤੁਹਾਨੂੰ ਦ- ਬਾਜ਼ਾਰ ਦਿਖਾਉਂਦੇ ਆ ਕਿੰਨੇ ਸਜੇ ਹੋਏ ਨੇ। ਇਹ ਵੀ ਇੱਧਰ ਖਜਲਾ ਹੀ ਖਜਲਾ ਹੋਇਆ ਵਾ, ਇੱਧਰ ਦਾ ਹੀ ਖਜਲਾ ਹੀ ਬਹੁਤ ਲੱਗਿਆ ਹੋਇਆ। ਕਾਫੀ ਰਸ਼ ਜਿਹੜਾ ਪਹਿਲੇ ਦਿਨ ਉਹ ਭਰਿਆ ਹੋਇਆ ਹੈਗਾ ਇੱਥੇ। ਸੋ ਇਹ ਹੈਗੀ ਆ ਸਵੀਟ ਸ਼ਾਪ, ਸਮਾਣੇ ਤੋਂ ਹੈਗੇ ਨੇ ਇਹ। ਤੇ ਆਏ ਵਾਰ ਇਹਨਾਂ ਦਾ ਸਟਾਲ ਜਿਹੜਾ ਬਿਲਕੁਲ ਇਹਦੇ ਦਰਬਾਰ ਦੇ, ਬਾਬੇ ਦਰਬਾਰ ਦੇ ਜਿਹੜਾ ਅੱਗੇ ਲੱਗਦਾ, ਤੇ ਸਾਰਾ ਕੁਝ ਇੱਥੇ ਜਿਹੜਾ ਪ੍ਰਸ਼ਾਦ ਆ ਉਹ ਬਾਹਰ ਮਿਲਦਾ। ਪਕੌੜੇ ਹੈਗੇ ਆ ਇਹਨਾਂ ਕੋਲ, ਸਪੈਸ਼ਲ ਸਵੀਟਸ ਹੈਗੀ ਆ ਸਾਰੇ। ਜਿਹੜੇ ਇੱਥੇ ਸੰਗਤ ਉਹ ਪ੍ਰਸ਼ਾਦ ਵੀ ਲੈ ਰਹੀ ਆ, ਘਰਾਂ ਨੂੰ ਜਿਹੜੀਆਂ ਮਠਿਆਈਆਂ ਵਗੈਰਾ ਉਹ ਵੀ ਲੈ ਕੇ ਉਹ ਜਾ ਰਹੀ ਆ। ਸੋ ਬਹੁਤ ਵਧੀਆ ਸਾਫ ਸੁਥਰੀ ਇਹਨਾਂ ਦੀ ਮਠਿਆਈ ਆ।
ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨੇ ਜਿਹੜੀ ਇੱਥੇ ਆ ਲਗਾਈ ਹੋਈ ਆ। ਉਹ ਇਸੇ ਤਰ੍ਹਾਂ ਇੱਧਰ ਅੱਗੇ ਵੀ ਮਠਿਆਈ ਦੀਆਂ ਦੁਕਾਨਾਂ ਤੁਸੀਂ ਦੇਖ ਰਹੇ ਹੋ ਕਾਫੀ ਲੱਗੀਆਂ ਹੋਈਆਂ ਨੇ, ਤੇ ਜਿੱਧਰ ਦੂਰ ਤੱਕ ਤੁਸੀਂ ਨਜ਼ਰ ਮਾਰੋਗੇ ਮਠਿਆਈ ਮਠਿਆਈ ਜਿਹੜੀ ਲੱਗੀ ਹੋਈ ਆ। ਤੇ ਪਕੌੜੇ ਹੈਗੇ ਬੜੇ ਵਧੀਆ, ਤੇ ਨਾਲ ਇੱਧਰ ਵੀ ਸਾਰੀਆਂ ਖਜਲਾ ਹੋ ਗਿਆ, ਘਿਓਰ ਹੋ ਗਿਆ, ਸਾਰਾ ਕੁਝ ਸਾਹਮਣੇ ਤੁਸੀਂ ਦੇਖ ਰਹੇ ਹੋ ਲੱਗਿਆ ਹੋਇਆ। ਸਾਹਮਣੇ ਵਾਲੇ ਪਾਸੇ ਨਿਗਾਹ ਮਾਰਾਂਗੇ ਤਾਂ ਇੱਧਰ ਵੀ ਸਾਰਾ ਕੁਝ ਲੱਗਿਆ ਹੋਇਆ। ਆਹ ਦੇਖੋ ਇੱਧਰ ਜਰਾਬਾਂ ਬਾਈ ਵੇਚ ਰਿਹਾ। ਕਿੰਨੇ ਦਾ ਸੈੱਟ ਆ ਬਾਈ ਇਹ? ਪੰਜਾਹ ਦਾ ਸੈੱਟ। ਚਲੋ ਬਹੁਤ ਵਧੀਆ ਚੱਲ ਰਿਹਾ ਕੰਮ। ਸਾਹਮਣੇ ਤੁਸੀਂ ਵੇਖ ਰਹੇ ਹੋ ਸਾਰੇ ਪਾਸੇ ਖਜਲਾ ਹੀ ਖਜਲਾ। ਇੱਧਰ ਵੱਡੀ ਸੜਕ ਦੇ ਉੱਤੇ ਵੀ ਕਾਫੀ ਜਿਹੜਾ ਮੇਲਾ ਉਹ ਭਰਿਆ ਹੋਇਆ ਹੈਗਾ। ਤੇ ਪਿੱਛੇ ਦੁਕਾਨਾਂ ਕਾਫੀ ਵੱਡੀਆਂ ਦੁਕਾਨਾਂ ਨੇ ਇਹ ਬਿਲਕੁਲ ਦਰਬਾਰ ਬਾਬੇ ਦੇ ਅੱਗੇ। ਤੇ ਸਾਰੇ ਪਾਸੇ ਦੇਖੋਗੇ ਪਿੱਛੇ ਜਿਹੜਾ ਸਿਟਿੰਗ ਅਰੇਂਜਮੈਂਟ ਆ ਉਹ ਕਾਫੀ ਹੈਗਾ, ਤੁਸੀਂ ਦੇਖ ਰਹੇ ਹੋ। ਤੇ ਮਠਿਆਈਆਂ ਜਿਹੜੀ ਆ ਖਰੀਦੋ ਫਰੋਖਤ ਉਹ ਸੰਗਤਾਂ ਵੱਲੋਂ ਜਿਹੜੀ ਉਹ ਕੀਤੀ ਜਾ ਰਹੀ ਹੈ। ਸਾਰੇ ਇਸ ਤਰ੍ਹਾਂ ਹੀ ਦੂਰ ਦੂਰ ਤੱਕ ਤੁਸੀਂ ਦੇਖ ਰਹੇ ਹੋ ਕਿ ਬਾਈ ਇੱਧਰ ਵੀ ਜਲੇਬੀਆਂ ਕੱਢ ਰਹੇ ਆ, ਦਿਖਾਵਾਂਗੇ ਤੁਹਾਨੂੰ। ਲਓ ਜੀ, ਇੱਧਰ ਵੀ ਜਲੇਬੀਆਂ ਬਾਈ ਕੱਢ ਰਿਹਾ, ਦੇਖੋ ਤਾਜ਼ੀਆਂ ਜਲੇਬੀਆਂ ਬਿਲਕੁਲ ਲਾਲ ਰੰਗ ਦੀਆਂ ਹੈ ਜੀ। ਆ ਦੇਖ ਸਕਦੇ ਹੋ ਪਿੱਛੇ ਸਿਟਿੰਗ ਅਰੇਂਜਮੈਂਟ ਇਹਨਾਂ ਦਾ ਵੀ, ਸਾਰਿਆਂ ਦੇ ਪਿੱਛੇ ਸਿਟਿੰਗ ਅਰੇਂਜਮੈਂਟ, ਵੱਡੇ ਵੱਡੇ ਟੈਂਟ ਜਿਹੜੇ ਉਹ ਲੱਗੇ ਹੋਏ ਆ। ਬਾਈ ਕਿਹੜੀ ਜਗ੍ਹਾ ਤੋਂ ਆਏ ਹੋਏ ਹੋ?
ਜੀ ਪਟਿਆਲੇ ਤੋਂ ਆਏ।
ਪਟਿਆਲੇ ਤੋਂ? ਕਿਹੜੀ ਜਗ੍ਹਾ?
ਪਿੰਡ ਬਦਲਾਂਗੇ ਦਾ ਇਸਮਾਲ ਰੋਡ ਤੇ।
ਅੱਛਾ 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 ਹੈਗਾ। ਤੇ ਆ ਬਾਈ ਦੇਖੋ ਜਲੇਬੀਆਂ ਉਹ ਕੱਢੀਆਂ ਜਾ ਰਹੀਆਂ ਇਹਨਾਂ ਵੱਲੋਂ। ਚਾਰਾ ਕਾਰੋਬਾਰ ਆ। ਚਲੋ ਵਧੀਆ ਵਧੀਆ। ਕਿਹੜੀ ਜਗ੍ਹਾ ਤੋਂ ਆਏ ਵੇ? ਅੱਗੇ ਤੋਂ। ਅੱਛਾ
ਕੀ ਮਾਲਵਾਈ ਘੱਗਾ।
ਠੀਕ, ਬਹੁਤ ਵਧੀਆ। ਸਾਰਾ ਤੁਸੀਂ ਦੇਖ ਰਹੇ ਹੋ ਕਾਫੀ ਸੰਗਤਾਂ ਪਿੱਛੇ ਬੈਠੀਆਂ, ਚਾਹ ਪਾਣੀ ਉਹ ਪੀ ਰਹੀਆਂ, ਗੋਲ ਗੱਪੇ ਵਗੈਰਾ ਹੈਗੇ ਆ। ਕਾਫੀ ਸਾਫ ਸੁਥਰੇ ਢੰਗ ਨਾਲ ਜਿਹੜੀਆਂ ਮਠਿਆਈਆਂ ਤੇ ਪਕੌੜੇ ਜਿਹੜੇ ਉਹ ਸਜਾਏ ਹੋਏ ਆ ਇਹਨਾਂ ਦੀ ਦੁਕਾਨ ਤੇ। ਘੱਗੇ ਤੋਂ ਬਿਲੋਂਗ ਕਰਦੇ ਨੇ ਬਾਈ ਜੀ ਹੁਣੀ। ਇਸੇ ਤਰ੍ਹਾਂ ਇਧਰਲੇ ਪਾਸੇ ਵੀ ਠਾਕਰ ਖਜਲਾ ਭੰਡਾਰ, ਕਾਫੀ ਵੱਡੇ ਵੱਡੇ ਭੰਡਾਰ ਜਿਹੜੇ ਉਹ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਬਾਈ ਆ ਦੇ ਪੱਖਾ ਹੈਲੀਕਾਪਟਰ ਜਿਹਾ ਵੇਚ ਰਿਹਾ ਹੈਗਾ, ਇਹ ਉਡਾ ਕੇ ਦਿਖਾ ਦੇ ਫਿਰ। ਆਹ ਦੇਖੋ ਫੜ ਲੈਂਦਾ ਹੈਗਾ। ਇਸੇ ਤਰ੍ਹਾਂ ਜਿਹੜੀ ਤੁਸੀਂ ਦੇਖ ਰਹੇ ਹੋ ਬਾਹਰ ਦੁਕਾਨਾਂ, ਬਾਬੇ ਦੀ ਚਾਦਰਾਂ, ਬਾਹਰਲੇ ਪਾਸੇ ਬਿਲਕੁਲ ਪ੍ਰਸ਼ਾਦ ਵਾਲੀਆਂ ਦੁਕਾਨਾਂ ਉਹ ਸਜੀਆਂ ਹੋਈਆਂ ਹੈਗੀਆਂ, ਤੁਸੀਂ ਦੇਖ ਰਹੇ ਹੋ। ਤੇ ਸੰਗਤ ਦਾ ਭਾਰੀ ਠਾਠਾਂ ਮਾਰਦਾ ਇਕੱਠ ਉਹ ਇੱਥੇ ਤੁਸੀਂ ਦੇਖ ਹੀ ਰਹੇ ਹੋ। ਉਹ ਦਰਬਾਰ ਦੇ ਆਪਾਂ ਮੂਹਰੇ ਆ ਗਏ, ਅੰਦਰ ਜਾ ਰਹੇ ਹਾਂ, ਤੁਹਾਨੂੰ ਅੰਦਰਲੇ ਦਰਸ਼ਨ ਵੀ ਕਰਾਵਾਂਗੇ। ਤੇ ਦੇਖ ਰਹੇ ਹੋ ਕਾਫੀ ਸੰਗਤਾਂ ਦਾ ਜਿਹੜਾ ਹੜ੍ਹ ਉਹ ਆਇਆ ਹੋਇਆ ਮੱਥਾ ਟੇਕਣ ਲਈ। ਤੇ ਇੰਸਟਰਕਸ਼ਨਾਂ ਕੁਝ ਲਿਖੀਆਂ ਹੋਈਆਂ ਜੀ। ਤੇ ਆਪਾਂ ਜਿਹੜੇ ਪਿਛਲੇ ਮੇਲੇ ਵੀ ਤੁਹਾਨੂੰ ਦਿਖਾਈ ਸੀਗੇ, ਜਿਵੇਂ ਰਾਣੀ ਦੀ ਦਾ ਹੋ ਗਿਆ, ਫਿਲੌਰ ਦਾ ਹੋ ਗਿਆ, ਮਈਆ ਭਗਵਾਨ ਜੀ ਦਾ। ਤੇ ਇੱਧਰ ਸਾਰੇ ਪਾਸੇ ਤੁਸੀਂ ਦੇਖ ਰਹੇ ਹੋ, ਸਾਰੇ ਪਾਸੇ ਜਿਹੜਾ ਸੰਗਤਾਂ ਦਾ ਜਿਹੜਾ ਇਕੱਠ ਹੈਗਾ ਤੇ ਪੁਲਿਸ ਦੀ ਜਿਹੜੀ ਆ ਗੱਡੀ ਵੀ ਖੜੀ ਆ। ਲਾਅ ਐਂਡ ਆਰਡਰ ਜਿਹੜਾ ਵਧੀਆ ਹੈਗਾ, ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਭਗਦੜ ਉਹ ਨਹੀਂ ਮੱਚ ਰਹੀ ਹੈਗੀ। ਪੁਲਿਸ ਕਰਮਚਾਰੀ ਆਪਦੀ ਡਿਊਟੀ ਬੜੀ ਬਾਖੂਬੀ ਨਿਭਾ ਰਹੇ ਨੇ। ਤੋ ਦੇਖ ਰਹੇ ਹੋ ਬਾਬਾ ਜੀ ਦੇ ਆਪਾਂ ਸਾਹਮਣੇ ਦਰਬਾਰ ਦੇ ਮੂਹਰੇ ਆ ਗਏ ਆ ਤੇ ਸਾਰੇ ਪਾਸੇ ਸੰਗਤ ਹੀ ਸੰਗਤ ਜਿਹੜੀ ਉਹ ਬੈਠੀ ਆ, ਤੁਸੀਂ ਦੇਖ ਰਹੇ ਹੋ। ਸੋ ਚੱਲਾਂਗੇ ਆਪਾਂ ਅੰਦਰ।
ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਨੇ ਉੱਤੇ, ਦਰਸ਼ਨ ਕਰੋ। ਗੋਰਖਨਾਥ ਜੀ ਦਾ ਟਿੱਲਾ ਇਹ ਸਾਹਮਣੇ ਹੈਗਾ। ਸੋ ਇੱਧਰ ਹੈਗਾ ਤਲਾਅ, ਢੋਲ ਵੀ ਵੱਜ ਰਹੇ ਆ, ਭੰਗੜੇ ਪੈ ਰਹੇ ਨੇ ਤੇ ਤਲਾਅ 'ਚ ਬੱਚੇ ਵੀ ਇਸ਼ਨਾਨ ਸਾਰੇ ਕਰ ਰਹੇ ਆ। ਤੇ ਇੱਧਰ ਵੀ ਤੁਸੀਂ ਦੇਖ ਸਕਦੇ, ਲਾਈਵ ਵੀ ਇਹਨਾਂ ਦਾ ਜਿਹੜਾ ਚੱਲ ਰਿਹਾ ਹੈਗਾ ਮੇਰੇ ਖਿਆਲ। ਬਿਲਕੁਲ ਆਪਾਂ ਪਿਛਲੇ ਪਾਸੇ ਆ ਗਏ ਆ ਤੇ ਰਾਤ ਨੂੰ ਇੱਧਰ ਸਟੇਜਾਂ ਵੀ ਲੱਗਣੀਆਂ, ਤੁਸੀਂ ਦੇਖ ਸਕਦੇ ਹੋ ਕਾਫੀ ਸੰਗਤ ਜਿਹੜੀ ਉਹ ਅੰਦਰ ਹੈਗੀ ਆ। ਆਹ ਦੇਖੋ ਕਿਵੇਂ ਸੰਗਤਾਂ ਦੀਆਂ ਜਿਹੜੀਆਂ ਲਾਈਨਾਂ ਉਹ ਲੱਗੀਆਂ ਹੋਈਆਂ, ਤੁਸੀਂ ਦੇਖ ਰਹੇ ਹੋ। ਦੇਖ ਰਹੇ ਹੋ ਤੁਸੀਂ ਲੰਮੀਆਂ ਲੰਮੀਆਂ ਲਾਈਨਾਂ ਮੱਥਾ ਟੇਕਣ ਦੇ ਲਈ ਜਿਹੜੀਆਂ ਲੱਗੀਆਂ ਹੋਈਆਂ ਤੇ ਸੰਗਤ ਜਿਹੜੀ ਆ ਲਾਈਨ ਦੇ ਵਿੱਚ ਉਹ ਖੜੀ ਹੈਗੀ ਆ, ਦੇਖ ਰਹੇ ਹੋ। ਸੋ ਤੁਸੀਂ ਦੇਖ ਰਹੇ ਹੋ ਸੰਗਤ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਤੇ ਸਾਰੇ ਪਾਸੇ ਸੰਗਤ ਹੀ ਸੰਗਤ ਮੱਥਾ ਟੇਕਣ ਲਈ ਬੈਠੇ ਆ। ਅੱਜ ਜਿਹੜੀ ਪਹਿਲੀ ਚੌਂਕੀ ਆ ਤੇ ਇਸ ਕਰਕੇ ਸੰਗਤ ਅੰਦਰ ਮੱਥਾ ਟੇਕਣ ਲਈ ਜਾ ਰਹੀ ਆ। ਆਪਾਂ ਵੀ ਚੱਲਦੇ ਆ, ਦੇਖਦੇ ਆ। ਤੇ ਬਾਈ ਢੋਲ ਵਾਲੇ ਬੈਠੇ ਨੇ ਚਾਰ ਚੁਫੇਰੇ, ਤੁਸੀਂ ਦੇਖੋਗੇ ਸੰਗਤ ਹੀ ਸੰਗਤ ਜਿਹੜੀ ਉਹ ਬੈਠੀ ਹੈ ਜੀ। ਸੋ ਦੇਖ ਰਹੇ ਹੋ ਤੁਸੀਂ ਬਾਹਰਲੇ ਪਾਸੇ ਕਣਕ ਏਦਾਂ ਜਿਹੜੀ ਚੜਾਈ ਜਾਂਦੀ ਆ ਤੇ ਸਾਰੇ ਪਾਸੇ ਤੁਸੀਂ ਦੇਖ ਰਹੇ ਹੋ। ਉਹ ਉੱਪਰ ਵੀ ਤੁਸੀਂ ਲਾਈਨਾਂ ਦੇਖ ਰਹੇ ਹੋ ਕਾਫੀ ਲੱਗੀਆਂ ਹੋਈਆਂ ਲੰਮੀਆਂ ਚੌੜੀਆਂ ਤੇ ਸੰਗਤ ਇੱਧਰੋਂ ਜਿਹੜੀ ਆ ਨਿਕਲ ਕੇ ਬਾਹਰ ਆ ਰਹੀ ਹੈ। ਸਰੋਵਰ ਸਾਹਿਬ ਤੁਸੀਂ ਦੇਖ ਰਹੇ ਹੋ ਤੇ ਮਿੱਟੀ ਵੀ ਜਿਹੜੀ ਇੱਥੋਂ ਉਹ ਸੰਗਤਾਂ ਵੱਲੋਂ ਕੱਢੀ ਜਾ ਰਹੀ ਹੈ। ਨਮਾਦਿਆਂ ਦਾ ਮੇਲਾ, ਮਸ਼ਹੂਰ ਮੇਲਾ ਜੀ ਇਹ। ਆ ਜਾਓ, ਗੱਲ ਆ ਜੀ ਕੋਈ ਬਾਈ ਸਾਹਿਬ, ਕਿਹੜੇ ਪਿੰਡ ਤੋਂ ਆਏ ਹੋ? ਕਿਹੜੇ ਪਿੰਡ ਤੋਂ ਆਏ ਹੋ? ਅੱਛਾ। ਸੋ ਸਾਹਮਣੇ ਗੁੱਗਾ ਮਾੜੀ ਆ, ਆਪਾਂ ਜਾਣ ਦੀ ਕੋਸ਼ਿਸ਼ ਕਰਦੇ ਆ, ਤੁਹਾਨੂੰ ਅੰਦਰਲਾ ਵੀ ਦ੍ਰਿਸ਼ ਉਹ ਦਿਖਾਵਾਂਗੇ ਗੁੱਗਾ ਮਾੜੀ ਦੇ। ਤੇ ਸੰਗਤ ਦਾ ਤੁਸੀਂ ਦੇਖ ਰਹੇ ਹੋ ਕਾਫੀ ਹੜ੍ਹ ਉਹ ਆਇਆ ਹੋਇਆ ਹੈਗਾ। ਪੁਲਿਸ ਕਰਮਚਾਰੀ ਜਿਹੜੇ ਆ ਬੜੀ ਵਧੀਆ ਡਿਊਟੀ ਜਿਹੜੀ ਉਹ ਨਿਭਾ ਰਹੇ ਨੇ। ਇਹ ਹੈ ਮੇਨ ਸਥਾਨ ਗੁੱਗਾ ਮਾੜੀ ਜੀ ਦਾ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੰਗਤ ਤੁਸੀਂ ਵੇਖ ਰਹੇ ਹੋ ਕਾਫੀ ਜਿਹੜੀ ਇੱਥੇ ਪਹੁੰਚੀ ਹੋਈ ਆ। ਉਹ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਆ ਇੱਥੇ ਮਿੱਟੀ ਕੱਢ ਰਹੀ ਆ ਸੰਗਤ ਤੇ ਬੜੀ ਸ਼ਰਧਾ ਉਤਸ਼ਾਹ ਨਾਲ ਜਿਹੜਾ ਇੱਥੇ ਦਰਸ਼ਨ ਕਰ ਰਹੇ ਆ ਸੰਗਤ। ਆਪਾਂ ਪਿੱਛੋਂ ਦੀ ਜਾ ਕੇ ਤੁਹਾਨੂੰ ਜਿਹੜਾ ਅੰਦਰ ਉਹ ਮੱਥਾ ਟਿਕਾਵਾਂਗੇ। ਸੋ ਦਰਸ਼ਨ ਕਰੋ ਸੰਗਤ ਜੀ, ਉਹ ਜਗ੍ਹਾ ਜਿੱਥੇ ਨਮਾਦਾ ਦੇ ਵਿੱਚ ਮੱਥਾ ਟਿਕਦਾ ਜੀ, ਗੁੱਗਾ ਮਾੜੀ ਜੀ ਦੇ ਦਰਸ਼ਨ ਕਰੋ ਤੇ ਆਪ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਸੰਗਤ ਤੁਸੀਂ ਦੇਖ ਰਹੇ ਹੋ, ਪਹਿਲਾ ਦਿਨ ਆ ਸੰਗਤ ਦਾ, ਹੜ੍ਹ ਆਇਆ ਹੋਇਆ ਸੰਗਤ ਦਾ ਜੀ। ਸ਼ਰਧਾਲੂਆਂ ਦੀ ਬੜੀ ਸ਼ਰਧਾ ਹੈਗੀ ਆ ਜਿਹੜਾ ਕਿ ਇੱਥੇ ਮੱਥਾ ਟੇਕਣ ਲਈ ਪਹੁੰਚੇ ਹੋਏ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਉਹ ਪ੍ਰਾਪਤ ਕਰੋ ਜੀ।
ਤੇ ਸੇਵਾਦਾਰ ਸਾਹਿਬ ਵੀ ਲੱਗੇ ਹੋਏ ਤੇ ਆਪਾਂ ਚੱਲਦੇ ਹਾਂ, ਮੱਥਾ ਟੇਕ ਲਿਆ ਆਪਾਂ ਤੇ ਸਾਹਮਣੇ ਦਰਸ਼ਨ ਕਰਾਂਗੇ ਗੁਰੂ ਜਾਹਰ ਵੀਰ ਜੀ ਦੇ। ਤੇ ਪ੍ਰਾਚੀਨ ਜਿਹੜਾ ਇਹ ਗੁੱਗਾ ਮਾੜੀ ਦਾ ਮੰਦਿਰ ਹੈ, ਪਿੰਡ ਨਮਾਦਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਦੇ ਵਿੱਚ ਇਹ ਜਿਹੜਾ ਮੰਦਿਰ ਉਹ ਪੈਂਦਾ ਹੈਗਾ। ਬਾਹਰ ਨੂੰ ਮੱਥਾ ਟੇਕ ਲਿਆ ਹੈਗਾ। ਇਹ ਹੈ ਬਾਹਰ ਜਾਣ ਦਾ ਰਸਤਾ। ਸਾਰੇ ਜਿਹੜੇ ਆ ਬਾਹਰ ਜਾ ਰਹੇ ਆ ਤੇ ਬਾਹਰੋਂ ਸੰਗਤ ਜਿਹੜੀ ਤੁਸੀਂ ਦੇਖ ਰਹੇ ਹੋ ਆ ਰਹੀ ਆ। ਤੇ ਆਪਾਂ ਜਿਹੜਾ ਮੱਥਾ ਟੇਕ ਲਿਆ, ਤੁਸੀਂ ਵੀ ਆਪਦਾ ਮੱਥਾ ਟੇਕ ਲਓ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਇਹ ਨਮਾਦੇ ਦਾ ਮੇਲਾ ਤੁਸੀਂ ਦੇਖਿਆ ਤੇ ਇਸੇ ਤਰ੍ਹਾਂ ਜਿਹੜੀ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ? ਕਿੰਨੇ ਦਿਨ ਚੱਲਣਾ ਇਹ ਮੇਲਾ?
ਇਹ ਚੌਦਾਂ, ਪੰਦਰਾਂ, ਸੋਲਾਂ।
ਅੱਜ ਪਹਿਲਾ ਦਿਨ ਹੈ ਨਾ ਜੀ? ਠੀਕ ਆ। ਬਹੁਤ ਅੱਜ ਤਾਂ ਪਿਛਲੇ ਵਾਰ ਨਾਲੋਂ ਰਸ਼ ਆ, ਪਿਛਲੇ ਵਾਰ ਇੰਨਾ ਹੈ ਨਹੀਂ ਸੀਗਾ।
ਹਾਂ, ਰਸ਼ ਜ਼ਿਆਦਾ।
ਤੇ ਚਲੋ ਕਿਰਪਾ ਬਾਬੇ ਦੇ ਉੱਪਰ ਵਾਲੇ ਦੀ, ਸੰਗਤ ਜਿਹੜੀ ਆ ਮੱਥਾ ਟੇਕਣ ਆਈ ਹੋਈ ਆ। ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਵੀਰਾਂ ਦਾ ਧੰਨਵਾਦ ਆ। ਇੱਧਰ ਵੀ ਸਾਰੇ ਵੀਰ, ਤੁਹਾਡਾ ਧੰਨਵਾਦ ਆ ਭਾਈ। ਚੱਲਦੇ ਆਪਾਂ ਬਾਹਰ ਨੂੰ ਤੇ ਮੱਥਾ ਟੇਕ ਲਿਆ ਹੈਗਾ ਤੇ ਸੰਗਤ ਤੁਸੀਂ ਦੇਖੋ, ਸੰਗਤ ਜਿਹੜਾ ਰਸ਼ ਵੱਧ ਰਿਹਾ ਕਿਉਂਕਿ ਅੱਜ ਪਹਿਲੀ ਚੌਂਕੀ ਹੈਗੀ ਆ ਤੇ ਸਾਰੇ ਪਾਸੇ ਤੁਸੀਂ ਦੇਖ ਰਹੇ ਹੋ। ਤੇ ਉਹ ਆਪਾਂ ਜਿਹੜਾ ਸ਼ਾਰਟ ਗੇਟ ਸੀ ਉੱਥੋਂ ਬਾਈ ਨੇ ਉਹਨਾਂ ਨੇ ਕੱਢਤਾ ਆਪਾਂ ਨੂੰ। ਚਲੋ ਵਧੀਆ ਹੋ ਗਿਆ, ਧੰਨਵਾਦ ਆ ਤੁਹਾਡਾ ਜੀ। ਇਹ ਸੀ ਅੰਦਰ ਗੁੱਗਾ ਮਾੜੀ, ਆਪਾਂ ਮੱਥਾ ਜਿਹੜਾ ਟੇਕ ਆਏ ਆ। ਕਾਫੀ ਮੇਲਾ ਉਹ ਭਰਿਆ ਹੋਇਆ ਤੁਸੀਂ ਦੇਖ ਰਹੇ ਆ। ਚੱਲਦੇ ਆ ਅੱਗੇ। ਆ ਡੀਜੇ ਅੱਜ ਹੋਰ ਆਏ ਹੋਏ ਆ ਦੇਖੋ, ਮਤਲਬ ਰਾਤ ਨੂੰ ਜਿਹੜਾ ਕੱਲ ਨੂੰ ਜਿਹੜਾ ਪ੍ਰੋਗਰਾਮ ਚੱਲਣਗੇ ਸਾਰਾ ਦਿਨ, ਉਹ ਇੱਥੇ ਡੀਜਿਆਂ ਦੇ ਨਾਲ ਮੇਲੇ ਲੱਗਣਗੇ। ਤੇ ਆਓ ਚੱਲਦੇ ਆ। ਸੰਗਤ ਆ ਦੇਖ ਸਕਦੇ ਹੋ ਕਾਫੀ ਬੈਠੀ ਆ ਤੇ ਤੇ ਆਹ ਦੇਖ ਸਕਦੇ ਹੋ ਸੰਗਤ ਦਾ ਹੜ੍ਹ ਆਇਆ ਹੋਇਆ ਹੈਗਾ। ਸੋ ਇਹ ਸੀ ਨਮਾਦੇ ਦਾ ਮੇਲੇ ਦਾ ਪਹਿਲਾ ਦਿਨ, ਤੁਸੀਂ ਦੇਖਿਆ, ਮੱਥਾ ਵੀ ਆਪਾਂ ਤੁਹਾਨੂੰ ਦਿਖਾਤਾ। ਤੇ ਇਸ ਤਰ੍ਹਾਂ ਕਾਫੀ ਇਹ ਜਿਹੜਾ ਮੇਲਾ ਉਹ ਤੁਸੀਂ ਦੇਖਿਆ ਭਰਿਆ ਹੋਇਆ ਹੈਗਾ। ਮੇਰੇ ਪਿੱਛੇ ਵੀ ਤੁਸੀਂ ਦੇਖ ਰਹੇ ਹੋ ਕਾਫੀ ਮੇਲਾ ਜਿਹੜਾ ਇਹ ਭਰਿਆ ਹੋਇਆ ਹੈ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ ਤੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜਾ ਮੇਲਾ ਹੈਗਾ ਤਿੰਨ ਦਿਨ ਚੱਲਣਾ ਹੈਗਾ। ਤੇ ਇਸ ਕਰਕੇ ਮੇਰੀ ਬੇਨਤੀ ਆ ਵੀ ਇੱਥੇ ਤੁਸੀਂ ਆਪਣੀਆਂ ਹਾਜ਼ਰੀਆਂ ਭਰ ਕੇ ਜਾਓ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਆ- ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਇਹਦੇ ਨਾਲ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਚੜ੍ਹਦੀ ਕਲਾ।